ਸਾਰਾ ਕੁਝ ਮੈਡੀਕਲ ਦਾ ਵੀ ਬਣਾਏਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਬੰਗੇਰਾ ਰੁਪਿੰਦਰ ਕੌਰ ਹੈ ਤੇ ਮੈਂ Assistant Professor English, Government College Machhiwara ਤੋਂ। ਤੇ ਸਰ, ਮੈਂ ਇੱਕ ਸਿੰਗਲ ਮਦਰ ਵੀ ਹਾਂ ਤੇ ਮੈਂ ਆਪਣੀ ਪੱਕੀ ਜੌਬ ਛੱਡ ਕੇ ਇਸ ਜਦੋਂ ਸੀਐਮ ਸਰ ਨੇ ਸਾਨੂੰ ਇੱਕ ਹੱਲਾਸ਼ੇਰੀ ਦਿੱਤੀ, ਸਾਨੂੰ ਇਹ ਲੱਗਿਆ ਵੀ ਹਾਂ ਵੀ ਹੁਣ ਇੱਥੇ ਉਚੇਰੀ ਸਿੱਖਿਆ ਸਾਡੇ ਲਈ ਕੁਝ ਕਰੇਗੀ, ਅਸੀਂ ਉਹਨਾਂ ਵਿੱਚ ਉਹਦੇ ਲਈ ਇੱਕ ਅੱਛੇ ਯੋਗਦਾਨ ਪਾਵਾਂਗੇ। ਬਟ ਮੈਨੂੰ ਨਹੀਂ ਲੱਗਦਾ ਸੀ ਵੀ ਇੰਨੀ ਪੜ੍ਹਾਈ ਕਰਕੇ ਆਹ ਕੁਝ ਮਿਲਦਾ।
ਕੀ ਹੋਇਆ ਤੁਹਾਡੇ ਨਾਲ ਅੱਜ?
ਸਰ, ਅੱਜ ਅਸੀਂ ਜਦੋਂ ਅੱਗੇ ਵੱਧ ਰਹੇ ਸੀ ਤਾਂ ਮੈਨੂੰ ਜ਼ੋਰ ਦੀ ਖਿੱਚਿਆ ਗਿਆ ਤੇ ਆ ਮੇਰੀ ਪੂਰੀ ਬਾਂਹ ਕੀਤੀ ਗਈ। ਮੈਨੂੰ ਐ ਲੱਗਦਾ ਪੂਰਾ ਸੌਕਟ ਮੇਰਾ ਹਿੱਲ ਗਿਆ।
ਦੇ ਨਾਲ ਧੱਕਾ ਮੁੱਕੀ ਹੁੰਦੀ ਹੈ, ਧੱਕਾ ਮੁੱਕੀ ਹੋ ਰਹੀ ਹੈ। ਤੁਸੀਂ ਆਪ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ 11:58। ਜਿਹੜੇ ਆ ਲਾਇਬ੍ਰੇਰੀ ਫਰੰਟ, ਉਹਨਾਂ ਦਾ ਆਪਾਂ ਦੇ ਵਿੱਚ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਨ ਹੈ ਜੀ। ਅਸੀਂ ਮੈਡਮ ਨੇ ਜਿਵੇਂ ਦੱਸਿਆ ਕਿ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ, ਸਿਰਫ ਮੀਟਿੰਗ ਲਈ ਕਿ ਸਾਡੀ ਰਿਵਿਊ ਫਾਈਲ ਨਹੀਂ ਹੋਈ ਤੇ ਸਾਡੇ ਨਾਲ ਇਹਦੇ ਤੇ ਗੱਲ ਕਰੋ। ਰਿਵਿਊ ਫਾਈਲ ਕਰਾਉਣ ਨੂੰ ਲੈ ਕੇ ਇੱਕ ਮੀਟਿੰਗ ਦੇਣ ਦੀ ਬਜਾਏ 5-6 ਘੰਟੇ ਦੀ ਵੇਟ ਤੋਂ ਬਾਅਦ ਇਹਨਾਂ ਦੇ ਕਹਿਣ ਤੇ ਘੰਟਾ ਫੇਰ ਰੁਕੇ, ਉਦੋਂ ਬਾਅਦ 5 ਮਿੰਟ ਫੇਰ ਰੁਕੇ, ਉਦੋਂ ਬਾਅਦ ਸਾਨੂੰ ਮਜਬੂਰਨ ਅੱਗੇ ਵਧਣਾ ਪਿਆ। ਲੇਡੀ ਪੁਲਿਸ ਅੱਗੇ ਸੀ, ਪਰ ਜਦੋਂ ਹੀ ਅੱਗੇ ਸਾਡੀਆਂ ਫੀਮੇਲ ਸਾਥੀ ਅੱਗੇ ਵਧਦੀਆਂ, ਲੇਡੀ ਪੁਲਿਸ ਪਾਸੇ ਹੋ ਜਾਂਦੀ ਹੈ ਤੇ ਇਹਨਾਂ ਦੀ ਮੇਲ ਪੁਲਿਸ ਸਾਡੀਆਂ ਮਹਿਲਾ ਸਾਥੀਆਂ ਦੇ ਛਾਤੀ ਤੇ ਹੱਥ ਰੱਖ ਕੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਆ। ਉਹਨੂੰ ਟੋਕਿਆ ਜਾਂਦਾ, ਉਹ ਨਹੀਂ ਹਟਦਾ। ਉਦੋਂ ਬਾਅਦ ਮੈਡਮ ਉਹਨੂੰ ਤਾਨਾ ਮਾਰਦੇ ਵੀ ਆਪਦੀ ਪੱਗ ਦਾ ਲਿਹਾਜ਼ ਕਰ ਲੈ। ਫਿਰ ਉਹ ਬੰਦਾ ਪਿੱਛੇ ਭੱਜ ਜਾਂਦਾ ਤੇ ਹੁਣ ਉਹ ਦਿਸ ਨਹੀਂ ਰਿਹਾ ਜਿਹੜਾ ਉਹ ਬੰਦਾ ਸੀ। ਅਸੀਂ ਇਹ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਡਰ ਜਾਣਗੇ, ਡਰਨ ਵਾਲੇ ਤਾਂ ਹੈ ਨਹੀਂ। ਤੇ ਦੂਜੀ ਗੱਲ, ਜੇ ਅਸੀਂ ਬਾਹਰ ਜਾਂਦੇ ਆ ਸਿਸਟਮ ਤੋਂ ਤੇ ਤੁਹਾਡੀ ਕੁਰਸੀ ਨੂੰ ਖਿੱਚ ਕੇ ਨਾਲ ਲੈ ਕੇ ਜਾਵਾਂਗੇ। ਭਗਵੰਤ ਮਾਨ ਆਪਦਾ ਇਹ ਭੁਲੇਖਾ ਕੱਢ ਦੇ ਵੀ ਉਹਦੀ ਕੁਰਸੀ ਬਚ ਜੂਗੀ।
ਕੀ ਤੁਹਾਨੂੰ ਉਸ ਬੰਦੇ ਦਾ ਨਾਮ ਵਗੈਰਾ ਹੈ ਕੋਈ ਪਤਾ?
ਸਰ, ਇਹਨਾਂ ਦੇ ਨੇਮ ਪਲੇਟਾਂ ਹੀ ਨਹੀਂ ਲੱਗੀਆਂ ਕਿਸੇ ਦੇ, ਨਾਂ ਕਿਹਦਾ ਪੜ੍ਹ ਲਾਂਗੇ ਅਸੀਂ? ਇੱਕ ਵੀ ਬੰਦੇ ਦੀ ਨੇਮ ਪਲੇਟ ਦਿਖਾ ਦਿਓ ਮੈਨੂੰ, ਇੱਧਰ ਘੁਮਾ ਲਓ ਕੈਮਰਾ।
ਹੂੰ
ਜਦੋਂ ਨੇਮ ਪਲੇਟ ਹੀ ਨਹੀਂ ਹੈਗੀ, ਕਿਹੜਾ ਬੰਦਾ ਉਹਦਾ ਨਾਂ ਪੜ੍ਹ ਲੂਗਾ? ਐਂਟੀ ਰਾਇਟਸ ਪੁਲਿਸ ਦਾ ਬੰਦਾ ਸੀ ਉਹ, ਕਾਲੀ ਟੀ-ਸ਼ਰਟ 'ਚ। ਉਹਨੂੰ ਕਿਹਾ ਜਾਂਦਾ ਕਿ ਪਾਸੇ ਹੋ ਜਾਓ, ਬੰਦਾ ਪਾਸੇ ਨਹੀਂ ਹੁੰਦਾ, ਹੱਥ ਨਹੀਂ ਚੱਕਦਾ।
ਹੂੰ ਜੇਕਰ ਤੁਹਾਡੇ ਸਾਹਮਣੇ ਆ ਜਾਵੇ ਤਾਂ ਪਹਿਚਾਣ?
ਬਿਲਕੁਲ ਪਹਿਚਾਨ ਲਾਂਗੇ ਜੀ। ਅਸੀਂ ਚਾਰ ਜਣੀਆਂ ਸੀਗੀਆਂ, ਚਾਰ ਜਣੀਆਂ ਨੇ ਅੱਖਾਂ ਤਾਂ ਨਹੀਂ ਨਾ ਧੋਖਾ ਦੇ ਸਕਦੀਆਂ।
ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਇਹ ਕੰਨ ਖੋਲ੍ਹ ਕੇ ਸੁਣ ਲੈ ਕਿ ਤੁਹਾਡੀ ਕੁਰਸੀ ਨਾਲ ਲੈ ਕੇ ਡੁੱਬਾਂਗੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਿਰਭੈ ਸਿੰਘ ਹੈ ਜੀ।
ਨਿਰਭੈ, ਕੀ ਗੱਲਬਾਤ ਹੋਈ ਆ? 11:58 ਸਵੇਰ ਤੋਂ ਧੁੱਪੇ ਧਰਨਾ ਲਾਇਆ ਸੀ, ਪੀਸਫੁਲ ਧਰਨਾ ਲੱਗਿਆ ਸੀ, ਕੀ ਹੋਇਆ ਬਾਅਦ ਚ ਅਚਾਨਕ?
ਤੁਸੀਂ ਸਰ ਇਹ ਦੇਖ ਸਕਦੇ ਹੋ ਵੀ ਅਸੀਂ ਸਵੇਰ ਤੋਂ ਬੈਠੇ ਆਂਗੇ, 40 ਡਿਗਰੀ ਟੈਂਪਰੇਚਰ ਆ ਜੀ, ਠੀਕ ਹੈ ਜੀ। ਅਸੀਂ ਬਿਨਾਂ ਪਾਣੀ, ਪਾਣੀ ਆਪਦਾ ਲੈ ਕੇ ਆਏ, ਰੋਟੀ ਪਾਣੀ ਸਾਰਾ ਕੁਝ ਉਹ ਕਰਦੇ ਰਹੇ, ਪਰ ਸਰਕਾਰ ਨੇ ਸਾਡੀ ਨਹੀਂ ਸੁਣੀ। ਕੀ ਕੋਈ ਬੰਦਾ ਉਹੀ ਇਹਨਾਂ ਦੇ ਪੁਲਿਸ ਵਾਲਿਆਂ ਦੇ ਵਿੱਚ ਵੱਜੂਗਾ? ਅਸੀਂ ਸਵੇਰ ਦੇ ਇਹਨਾਂ ਦੀਆਂ ਮਿੰਨਤਾਂ ਕੱਢ ਰਹੇ ਸੀਗੇ ਵੀ ਸਾਨੂੰ ਭਾਈ ਮੀਟਿੰਗ ਹੀ ਚਾਹੀਦੀ ਆ, ਹੋਰ ਤਾਂ ਕੁਝ ਨਹੀਂ ਚਾਹੀਦਾ। ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਵੀ ਜਿਹੜੀ ਸਾਡੀ ਸਰਕਾਰ ਹੈ ਉਹ ਪਿੰਡਾਂ 'ਚੋਂ ਚੱਲੂਗੀ। ਉਹ ਤਾਂ ਇਹਨਾਂ ਦੀ ਕੋਠੀ ਹੈ, ਆਹ ਤਾਂ ਕੋਠੀ ਹੈ, ਤਾਂ ਸ਼ਹਿਰ ਆ ਉਹਨਾਂ ਦਾ, ਇੱਥੋਂ ਵੀ ਸਰਕਾਰ ਨਹੀਂ ਚੱਲ ਰਹੀ। ਜੇ ਇੱਥੋਂ ਵੀ ਸਰਕਾਰ ਨਹੀਂ ਚੱਲ ਰਹੀ, ਅਸੀਂ ਇੱਥੇ ਧਰਨਾ ਲਾਉਣ ਆਏ ਆਂਗੇ। ਅਸੀਂ ਸਿਰਫ ਆਪਦਾ ਸਵਾਲ ਲੈ ਕੇ ਆਏ ਸੀਗੇ। ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਨੇ ਵੀ ਸਾਨੂੰ ਸਵਾਲ ਕਰੋ, ਅਸੀਂ ਸਿਖਾਇਆ ਸਵਾਲ ਕਰਨੇ। ਅਸੀਂ ਤਾਂ ਸਵਾਲ ਕਰ ਰਹੇ ਆ ਨਾ, ਤਾਂ ਹੁਣ ਜਦੋਂ ਸਵਾਲ ਕਰ ਰਹੇ ਆ ਤੇ ਉਹਦਾ ਜਵਾਬ ਵੀ ਨਹੀਂ ਮਿਲ ਰਿਹਾ। ਹੁਣ ਜੇ ਅਸੀਂ ਸਵਾਲ ਕਰ ਰਹੇ, ਉਹਦਾ ਜਵਾਬ ਤਾਂ ਮਿਲਣਾ ਚਾਹੀਦਾ ਨਾ। ਅਸੀਂ 1158 ਅਸਿਸਟੈਂਟ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਪਿਛਲੇ 4-5 ਸਾਲ ਤੋਂ ਜੂਝ ਰਹੇ ਆਂਗੇ। ਕਦੇ ਸਾਨੂੰ ਕੱਚੇ ਕਰ ਦਿੱਤਾ ਜਾਂਦਾ, ਫੇਰ ਰੱਖ ਲਿਆ ਜਾਂਦਾ, ਫੇਰ ਕੱਚੇ ਕਰ ਦਿੱਤਾ ਜਾਂਦਾ। ਤਾਂ ਭਰਤੀ ਸਾਡੀ ਪੱਕੀ ਸੀਗੀ, ਬਾਰ-ਬਾਰ ਸਾਨੂੰ ਕੀ ਕੀਤਾ ਜਾਂਦਾ। ਹੁਣ ਕੀ ਹੋ ਰਿਹਾ ਹੈਗਾ? ਹੁਣ ਮੋਡੀਫਿਕੇਸ਼ਨ ਮਿਲੀ ਆ ਕੁਝ ਸਮੇਂ ਦੇ ਲਈ ਜੀ। ਉਸ ਤੋਂ ਬਾਅਦ ਸਰਕਾਰ ਕਹਿੰਦੀ ਅਸੀਂ ਰਿਵਿਊ ਤੇ ਜਾਵਾਂਗੇ, ਤੇ ਸਰਕਾਰ ਮਹੀਨਾ, ਇੱਕ ਮਹੀਨਾ ਹੁੰਦਾ, ਇੱਕ ਮਹੀਨੇ ਦਾ ਟਾਈਮ ਹੁੰਦਾ ਰਿਵਿਊ ਵਾਸਤੇ, ਇੱਕ ਮਹੀਨੇ ਦਾ ਟਾਈਮ, ਕੋਰਟ ਇੱਕ ਮਹੀਨੇ ਦਾ ਟਾਈਮ ਦਿੰਦੀ ਆ, ਪਰ 2 ਮਹੀਨੇ ਲਾਤੇ, ਕੋਈ ਜਵਾਬ ਨਹੀਂ ਆਇਆ ਕੋਈ। ਉਹਨੇ ਮੰਨ ਲਓ ਵੈਸਟ ਬੰਗਾਲ ਦੀ ਜਦੋਂ ਅਸੀਂ ਐਗਜ਼ਾਮਪਲ ਲੈਂਦੇ ਆ ਨਾ, ਤਾਂ ਉੱਥੋਂ ਦੇ ਜਿਹੜਾ ਮੁੱਖ ਮੰਤਰੀ ਹੈ, ਮੁੱਖ ਮੰਤਰੀ ਹੈਗੀ, ਉਹ ਉਹਨਾਂ ਦੇ ਹੱਕ ਦੇ ਵਿੱਚ ਖੜੀ ਹੈ। ਉਹਨਾਂ ਨੇ ਬਾਰ-ਬਾਰ ਬਿਆਨ ਦਿੰਦੀ ਹੈ ਵੀ ਜਿਹੜੇ ਕੈਂਡੀਡੇਟ ਹੈਗੇ ਅਸੀਂ ਉਹਨਾਂ ਦੀ ਭਰਤੀ ਕਰਾਂਗੇ ਜਾਂ ਉਹਨਾਂ ਨੂੰ ਕੁਝ ਵੀ ਕਰਾਂਗੇ, ਉਹ ਕਰਾਂਗੇ, ਉਹਨਾਂ ਨੂੰ ਹੈਂਡਲ ਕਰਾਂਗੇ ਉਸ ਮਸਲੇ ਨੂੰ।
ਕੀ ਘਟਨਾ ਵਾਪਰੀ ਹੈ? ਕੁੜੀਆਂ ਨਾਲ ਕੀ ਕੁਝ ਹੋਇਆ?
ਇਹ ਤੁਸੀਂ ਆਪ ਦੇਖ ਸਕਦੇ ਹੋ ਜੀ। ਇੱਥੇ ਜਦੋਂ ਇਹਨਾਂ ਵੱਲੋਂ, ਪ੍ਰਸ਼ਾਸਨ ਵੱਲੋਂ ਅਸੀਂ ਮੀਟਿੰਗ ਲੈਣ ਆਏ ਸੀ ਸਿਰਫ ਮੁੱਖ ਮੰਤਰੀ ਨਾਲ, ਜਦੋਂ ਨਾ ਦਿੱਤੀ ਗਈ ਸਾਨੂੰ, ਅਸੀਂ ਕੀ ਕਰਦੇ ਫਿਰ? ਸਾਨੂੰ ਉਹ ਅੱਕ ਕੇ ਪੁਲਿਸ ਪ੍ਰਸ਼ਾਸਨ ਨਾਲ ਖੈਬੜਨਾ ਪਿਆ। ਤੇ ਉਸ ਦੇ ਮੁਕਾਬਲੇ ਦੇ ਵਿੱਚ ਜਦੋਂ ਅੱਗੋਂ ਤੁਸੀਂ ਦੇਖਦੇ ਹੋ ਵੀ ਲਾਠੀ ਚਾਰਜ ਹੁੰਦਾਗਾ, ਸਾਡੀਆਂ ਮਹਿਲਾਵਾਂ ਜਿਹੜੇ ਸਾਥੀ ਨੇਗੇ ਉਹਨਾਂ ਦੀਆਂ ਚੁੰਨੀਆਂ ਪਾੜੀਆਂ ਜਾਂਦੀਆਂ ਨੇ। ਭਗਵੰਤ ਮਾਨ ਕਹਿੰਦਾ ਕਿਸੇ ਦੀ ਚੁੰਨੀ ਨਹੀਂ ਰੋਲਣੀ, ਇੱਥੇ ਤਾਂ ਸੂਟ ਪਾੜੇ ਗਏ ਹੈਗੇ, ਇੱਥੇ ਤਾਂ ਬਾਹਾਂ ਤੇ ਲਾਠੀ ਚਾਰਜ ਹੋਇਆ ਹੈਗਾ, ਲੱਤਾਂ ਤੇ। ਤੁਸੀਂ ਮੈਡਮ ਦਾ ਇੱਥੋਂ ਪਿੱਛੋਂ ਬੈਕ ਤੋਂ ਦੇਖਿਆ ਸੀਗਾ, ਗਰਦਨ ਦੇ ਕੋਲੋਂ ਕਿੰਨਾ ਉਹ ਹੋਇਆ ਹੈਗਾ। ਹੋਰ ਉਸ ਤੋਂ ਬਾਅਦ ਕਿੰਨਾ ਸਾਡੇ ਤੇ ਲਾਠੀ ਚਾਰਜ ਹੋਇਆ, ਕਿਸੇ ਦੇ ਪੈਰ ਤੇ। ਹੁਣ ਉਸ ਤੋਂ ਅਗਲੀ ਗੱਲ ਹੈ, ਇੱਕ ਮੋਬਾਈਲ ਖੋਇਆ ਗਿਆ।
ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ, ਸਾਰੇ ਸਾਥੀ ਬੈਠ ਜਾਓ।
ਹੁਣ ਜਦੋਂ
ਬੋਲੋ, ਬੋਲੋ, ਬੋਲੋ।
ਜਦ
ਤਾਂ ਕਿ ਆਪਾਂ ਇੱਕ ਅਨੁਸ਼ਾਸਨਬੱਧ ਕਾਰਵਾਈ ਨੂੰ ਅੰਜਾਮ ਦੇ ਸਕੀਏ ਆਪਾਂ।